ਮਿੱਤਰੋ, ਆਪਾਂ ਪਹੁੰਚ ਗਏ। ਹਾਂਜੀ, ਸੱਜੇ, ਸੱਜੇ, ਸੱਜੇ। ਆਪਾਂ ਪਹੁੰਚ ਗਏ ਬਠਿੰਡੇ। ਵੇਖੋ ਚੌਂਕ ਬਠਿੰਡੇ ਦਾ। ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਕੇ ਗੱਡੀ ਲਾ ਤੀ ਆਪਾਂ ਪਾਰਕ। ਦੇਖ ਸਕਦੇ ਹੋ ਪਾਰਕਿੰਗ ਬਹੁਤ ਹੀ ਖੁੱਲ੍ਹੀ ਡੁੱਲ੍ਹੀ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ ਗੁਰਦੁਆਰਾ ਸਾਹਿਬ, ਦਿਖਾਉਂਦੇ ਹਾਂ ਤੁਹਾਨੂੰ। ਵੀਡੀਓ ਦੇ ਵਿੱਚ ਜੁੜੇ ਰਹੋ। ਆਪਾਂ ਗੁਰਦੁਆਰਾ ਸਾਹਿਬ ਐਂਟਰ ਹੋ ਰਹੇ ਹਾਂ ਜੀ, ਮੱਥਾ ਟੇਕਦੇ ਹਾਂ ਤੇ ਨਾਲੇ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਇਸ ਦੇ ਇਤਿਹਾਸ ਬਾਰੇ। ਇਹ ਆਪਣੇ ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਜੋ ਕਿ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਹੈ ਜੀ। ਤੇ ਗੁਰੂ ਮਹਾਰਾਜ ਜੀ ਦਾ ਤਖਤ ਬਹੁਤ ਹੀ ਸੋਹਣਾ, ਆਲੇ ਦੁਆਲੇ ਗੁੰਬਦ ਤੇ ਗੁਰਦੁਆਰਾ ਸਾਹਿਬ ਬਹੁਤ ਸੋਹਣੇ ਬਣੇ ਹੋਏ ਆ ਜੀ। Waheguru, waheguru. ਗੁਰੂ ਮਹਾਰਾਜ ਦੇ ਆਸਰੇ ਨਾਲ ਹੀ ਆਪਾਂ ਤੁਰੇ ਫਿਰਦੇ ਹਾਂ ਜੀ। ਇਹ ਛੋਟਾ ਨਾਲ ਗੁਰਦੁਆਰਾ ਸਾਹਿਬ ਹੈ, ਇਹ ਹੈ ਜੀ ਗੁਰਦੁਆਰਾ ਗੁਰੂ ਲਿਖਣਹਾਰ ਸਾਹਿਬ। ਬਹੁਤ ਹੀ ਸੋਹਣਾ ਸਜਾਵਟ ਕੀਤੀ ਹੋਈ ਹੈ ਜੀ ਗੁਰਦੁਆਰਾ ਸਾਹਿਬ ਦੀ। ਮਿੱਤਰੋ, ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤਖ਼ਤ ਸ੍ਰੀ ਦਮਦਮਾ ਸਾਹਿਬ। ਸਜਾਵਟ ਬਹੁਤ ਹੀ ਸੋਹਣੀ ਕੀਤੀ ਹੋਈ ਹੈ ਜੀ, ਰੰਗ ਬਰੰਗੇ ਫੁੱਲਾਂ ਨਾਲ। ਹੈਗੇ ਤਾਂ ਆਰਟੀਫਿਸ਼ਲ, ਪਰ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ। ਆਪਾਂ ਦੇਗ ਲੈ ਕੇ, ਦੇਗ ਕਰਾ ਰਹੀ ਹੈ, ਮੱਥਾ ਟੇਕ ਕੇ ਮਿਲਦੇ ਆ ਤੁਹਾਨੂੰ ਵੀਡੀਓ ਦੇ ਵਿੱਚ। ਇਹ ਹੈ ਜੀ ਉਹ ਪਵਿੱਤਰ ਸ਼ੀਸ਼ਾ, ਜਿੱਥੋਂ ਆਪਾਂ ਦੇਖ ਕੇ ਆਪਣਾ ਲਕਵਾ ਸਹੀ ਹੁੰਦਾ ਜੀ। ਉੱਪਰ ਮਹਾਰਾਜ ਜੀ ਦਾ ਤਖਤ ਹੈ ਜੀ।
ਮੱਥਾ ਟੇਕ ਲਿਆ ਜੀ ਆਪਾਂ। ਆਪਾਂ ਹੁਣ ਦਿਖਾਉਂਦੇ ਹਾਂ ਗੁਰਦੁਆਰੇ ਦੀ ਖਾਸ ਇਮਾਰਤਾਂ। ਵੀਡੀਓ ਦੇ ਨਾਲ ਜੁੜੇ ਰਹੋ ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਜੋ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੀ ਰਹੇ। ਆਪਾਂ ਜਾ ਰਹੇ ਹਾਂ ਸਰੋਵਰ ਵੱਲ ਤੇ ਥੱਲੇ ਕਹਿੰਦੇ ਭੋਰਾ ਸਾਹਿਬ ਹੈ। ਭੋਰਾ ਸਾਹਿਬ ਤੇ ਜਾ ਕੇ ਟੇਕਦੇ ਹਾਂ ਮੱਥਾ। ਭੋਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ। ਭੋਰਾ ਦੀਪ ਸਿੰਘ ਜੀ ਨੇ ਸਿਮਰਨ ਕਰਿਆ ਕਰਦੇ ਸਨ ਇੱਥੇ ਬਾਬਾ ਜੀ ਨੇ। ਚਾਰ। ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਇਤਿਹਾਸਿਕ ਸਥਾਨ। Waheguru. Guru Sahib ji ਦੀ ਲਿਖਾਈ ਵਾਸਤੇ ਸੁੰਦਰ ਦਰਬਾਰ। ਇਹ ਜੋ ਪੇਂਟਿੰਗਾਂ ਨੇ, ਹੱਥਾਂ ਨਾਲ ਤਿਆਰ ਕੀਤੀਆਂ ਗਈਆਂ ਤੇ ਗੁਰੂ ਸਾਹਿਬ ਜੀ ਦਾ ਪੂਰਾ ਇਤਿਹਾਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਇਹ ਪੂਰਾ ਪੜ੍ਹ ਵੀ ਸਕਦੇ ਹੋ ਵੀਡੀਓ ਨੂੰ ਪੌਜ਼ ਕਰਕੇ, ਰੋਕ ਕੇ। ਵੀਡੀਓ ਚੰਗੀ ਲੱਗੀ, ਪਲੀਜ਼ ਵਾਹਿਗੁਰੂ ਵੀ ਨਾਲ ਜ਼ਰੂਰ ਟਾਈਪ ਲਿਖੋ।
ਜੋੜ ਮੇਲਾ ਸ਼ਰਤ ਦਮਦਮਾ ਸਾਹਿਬ, ਗੁਰੂ ਕੀ ਕਾਸ਼ੀ। ਇਹ ਹੈ ਜੀ ਪੂਰਾ ਇੱਥੋਂ ਦਾ ਇਤਿਹਾਸ। ਵੀਡੀਓ ਵਧੀਆ ਲੱਗੀ। ਇਹ ਹੈ ਜੀ ਬਾਹਰ ਦਾ ਵਿਊ ਗੁਰਦੁਆਰਾ ਸਾਹਿਬ। ਉਹ ਆਪਣਾ ਰਹਿ ਗਿਆ ਤਖ਼ਤ ਸਾਹਿਬ ਜੀ, ਤਖ਼ਤ ਸ੍ਰੀ ਦਮਦਮਾ ਸਾਹਿਬ। ਇਹ ਹੈ ਜੀ ਪੁਰਾਣਾ ਜੰਡ। ਸਾਹਿਬ ਦਾ ਆਪਾਂ ਮੱਥਾ ਟੇਕ ਲਿਆ ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਖੂਹ। ਇਹ ਜੀ ਖੂਹ, ਪੁਰਾਤਨ ਇਤਿਹਾਸ। ਇੱਥੇ ਮਹਾਰਾਜ ਜੀ ਨੇ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਸੀਗੀ। ਬਾਕੀ ਤੁਹਾਨੂੰ ਇਤਿਹਾਸ ਨਾਲ ਜਾਣੂ ਜ਼ਰੂਰ ਕਰਵਾਉਂਦੇ ਆ। ਇਹ ਗੁਰਦੁਆਰਾ ਸਾਹਿਬ ਹੈ ਜੀ ਲਿਖਣਸਾਰ। ਇਹਦੇ ਆਪਾਂ ਹੁਣ ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਇਹ। ਤੇ ਇਤਿਹਾਸਿਕ ਖੂਹ ਉਹ ਹੈ ਜੀ ਸਾਹਮਣੇ। ਗੁਰਦੁਆਰਾ ਲਿਖਣਸਾਰ ਜੀ। ਲਿਖਣਸਾਰ। ਸਿੱਖ ਸੰਗਤਾਂ ਵੱਲੋਂ ਸਰੋਵਰ ਵੀ ਹੈ ਜੀ, ਸੰਗਤਾਂ ਲਿਖੀ ਜਾ ਰਹੀਆਂ। ਇਹ ਨਿਸ਼ਾਨ ਸਾਹਿਬ ਜੀ, ਜਿਨ੍ਹਾਂ ਨੂੰ ਪੰਜਾਬੀ ਲਿਖਣ ਵਿੱਚ ਦਿੱਕਤ ਆਉਂਦੀ ਹੈ ਜੀ, ਆਹ ਤੁਸੀਂ ਲਿਖ ਸਕਦੇ ਹੋ ਦੇਖ ਦੇਖ ਕੇ ਵੀ। ਲਾਂ ਦਲਾਂ ਹੋੜਾ ਕਨੋੜਾ। ਅਕਾਲ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ 1706 ਈਸਵੀ ਨੂੰ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਆਦਿ ਤੋਂ ਅੰਤ ਤੱਕ ਕਥਾ ਸਰਵਣ ਤੇ 48 ਗੁਰਸਿੱਖ ਦਾ ਵੇਰਵਾ। ਸ਼ਹੀਦ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਕੀ ਤੁਸੀਂ ਇਹ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਤੇ ਵੀਰ ਜੀ, ਇਹ ਹੈ 35 ਅੱਖਰੀ ਜੋ ਆਪਾਂ ਲਿਖੀ ਹੈ ਤੇ ਇਹ ਲੋਕ ਸਾਰੇ ਸਲੇਟਾਂ ਨਾਲ ਲਿਖੀ ਜਾ ਰਹੇ ਆ। ਇੱਧਰ ਸਾਡੇ ਪਾਵਲਪ੍ਰੀਤ ਤੇ ਭਾਜੀ ਲੱਗੇ ਹੋਏ ਆ ਜੀ, ਪਰ ਉਹਨਾਂ ਨੇ ਸਪੈਸ਼ਲ ਬੋਰਡ ਰੱਖਿਆ ਕਿਉਂਕਿ ਜਿਹੜੀ ਸੰਗਤ ਭੁੱਲ ਜਾਂਦੀ ਹੈ ਫਿਰ। ਤੇ ਆਹ ਵੇਖ ਸਕਦੇ ਹੋ ਤੁਸੀਂ।
ਲੈ ਕੇ ਜਾ ਰਹੇ ਹਾਂ। ਇਹ ਜੀ ਲਿਖਣਸਰ ਸਾਹਿਬ ਇਤਿਹਾਸ, ਪਾਤਸ਼ਾਹੀ ਦਸਵੀਂ। ਇਹ ਹੈ ਜੀ ਸੰਖੇਪ ਇਤਿਹਾਸ ਤਖ਼ਤ ਸ੍ਰੀ ਦਮਦਮਾ ਸਾਹਿਬ, ਪਾਵਨ ਖਾਲਸਾ ਪੰਥ ਦਾ ਚੌਥਾ ਤਖ਼ਤ ਹੈ। ਤੁਸੀਂ ਇਸ ਨੂੰ ਸਕਰੀਨਸ਼ਾਟ ਲੈ ਕੇ ਜਾਂ ਵੀਡੀਓ ਨੂੰ ਪੌਜ਼ ਕਰਕੇ ਜ਼ਰੂਰ ਪੜ੍ਹੋ ਤੇ ਗੁਰੂ ਸਾਹਿਬ ਬਾਰੇ ਜ਼ਰੂਰ ਜਾਣੋ। ਉਹਨਾਂ ਦੇ ਇਤਿਹਾਸ ਬਾਰੇ ਪੂਰਾ ਸੰਖੇਪ ਇਤਿਹਾਸ ਹੈ ਜੀ। ਇਹ ਹੈ ਜੀ ਉਹ ਤਖ਼ਤ ਆਪਣਾ, ਤਖ਼ਤ ਸ੍ਰੀ ਦਮਦਮਾ ਸਾਹਿਬ, ਚੌਥਾ ਤਖ਼ਤ ਹੈ ਜੀ ਆਪਣਾ। ਇਹ ਹੈ ਜੀ ਮੇਨ ਗੇਟ, ਇੱਧਰੋਂ ਮੇਨ ਗੇਟ ਦਿੱਤਾ ਹੈ ਜੋ ਇੱਥੋਂ ਆਪਾਂ ਪੂਰਾ ਪੈਦਲ ਪਰਕਰਮਾ ਦੇ ਵਿੱਚ ਆ ਕੇ ਗੁਰੂ ਸਾਹਿਬ ਜੀ ਦਾ ਹਾਜ਼ਰੀ ਭਰ ਸਕਦੇ ਹਾਂ ਤੇ ਸਿੱਖ ਸੰਗਤਾਂ ਗੁਰੂ ਸਾਹਿਬ ਨਾਲ ਜੁੜ ਸਕਦੀਆਂ। ਆਪਾਂ ਹੁਣ ਇੱਥੋਂ ਲੰਗਰ ਛਕ ਕੇ ਤੇ ਆਪਾਂ ਚੱਲਦੇ ਹਾਂ ਅੱਗੇ ਅਗਲੇ ਗੁਰਦੁਆਰਾ ਸਾਹਿਬ ਵੱਲ ਤੇ ਮਿਲਦੇ ਹਾਂ ਤੁਹਾਨੂੰ ਜਲਦੀ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਲਿਖਨਸਰ ਸਾਹਿਬ ਪਾਤਸ਼ਾਹੀ ਦਸਵੀਂ ਗੁਰਦੁਆਰਾ ਜੀ, ਐਤਵਾਰ ਸਮੱਸਿਆ ਉਹਨਾਂ ਸਥਾਨ ਵਿਖੇ ਹੁੰਦਾ ਹੈ। ਗੁਰਦੁਆਰਾ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ। ਇਹ ਦੇਖੋ ਜੀ, ਆਡੀ ਵਾਲਿਆਂ ਦੀ ਕਿੱਡੀ ਵੱਡੀ ਗੱਡੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਤੇ ਇਹ ਹੈ ਜੀ ਉਹ ਇਤਿਹਾਸਿਕ ਸਥਾਨ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਦਾ। ਤੇ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ ਚੱਲਦੇ ਹਾਂ ਜੀ ਤੇ ਟੇਕਦੇ ਹਾਂ ਮੱਥਾ। ਇਸ ਵੀਡੀਓ ਦੇ ਨਾਲ ਜੁੜੇ ਰਹੋ। ਬਾਬਾ ਜੀ ਸੁੱਖ ਰੱਖੋ। ਇਹ ਇਤਿਹਾਸ ਜੀ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਦਾ, ਸਾਧ ਸੰਗਤ ਜੀ, ਤੁਸੀਂ ਪੜ੍ਹ ਸਕਦੇ ਹੋ, ਸਕਰੀਨਸ਼ਾਟ ਲੈ ਕੇ ਵੀਡੀਓ ਨੂੰ ਰੋਕ ਕੇ ਜ਼ਰੂਰ ਪੜ੍ਹੋ। ਲਓ ਜੀ, ਆਪਣੇ ਪੰਜ ਤਖਤਾਂ ਦੇ ਵਿੱਚੋਂ ਤਖਤ ਇਹ ਸੀਗਾ ਸ਼੍ਰੀ ਤਖਤ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ। ਬਹੁਤ ਹੀ ਸੋਹਣਾ ਤੇ ਬਹੁਤ ਹੀ ਨਿਰਾਲਾ।